ਪੰਜਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦੇਸ਼ ਦੁਨੀਆ ਦੇ ਵਿੱਚ ਸੰਗਤਾਂ ਦੇ ਵੱਲੋਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਅਤੇ ਲੰਗਰ ਲਗਾਏ ਗਏ। ਇਸ ਲੜੀ ਤਹਿਤ ਅੰਮ੍ਰਿਤਸਰ ਦਿਹਾਤੀ ਦੇ ਕਸਬਾ ਜੰਡਿਆਲਾ ਗੁਰੂ ਦੇ ਵਿੱਚ ਵੀ ਸਿੱਖ ਰੈਜੀਮੈਂਟ ਸਮੇਤ ਵੱਖ-ਵੱਖ ਫੌਜ ਦੀਆਂ ਟੁਕੜੀਆਂ ਦੇ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਅਤੇ ਰਾਹ ਦੇ ਵਿੱਚ ਆਉਣ ਜਾਣ ਵਾਲੀਆਂ ਸੰਗਤਾਂ ਨੂੰ ਫੌਜੀ ਵੀਰਾਂ ਦੇ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਤਪਦੀ ਹੋਈ ਗਰਮੀ ਦੇ ਵਿੱਚ ਜਲ ਛਕਾਇਆ ਗਿਆ। ਇਸ ਦੌਰਾਨ ਉਹਨਾਂ ਨੇ ਨਾਇਬ ਸੂਬੇਦਾਰ ਰਾਜਵਿੰਦਰ ਸਿੰਘ ਨੇ ਦੱਸਿਆ ਕਿ ਬੀਤੇ 3 ਸਾਲਾਂ ਤੋਂ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹਰ ਸਾਲ ਇਸੇ ਜਗ੍ਹਾ ਤੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਉਂਦੇ ਨੇ ਅਤੇ ਅੱਜ ਵੀ ਉਹ ਸਿੱਖ ਰੈਜੀਮੈਂਟ ਤੇ ਹੋਰਨਾਂ ਯੂਨਿਟਾਂ ਦੇ ਜਵਾਨਾਂ ਦੇ ਵੱਲੋਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਸਵੇਰੇ 9 ਵਜੇ ਤੋਂ ਸ਼ਾਮ ਦੇਰ ਤੱਕ ਉਹਨਾਂ ਦੇ ਵੱਲੋਂ ਇਸੇ ਤਰੀਕੇ ਦੇ ਨਾਲ ਸੇਵਾ ਕੀਤੀ ਗਈ ਤੇ ਸੰਗਤਾਂ ਨੂੰ ਠੰਡਾ ਜਲ ਪਿਲਾਇਆ ਗਿਆ। ਉਹਨਾਂ ਨੇ ਕਿਹਾ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਸਿੱਖਾਂ ਦੇ ਮਾਣ ਮੱਤੇ ਇਤਿਹਾਸ ਤੋਂ ਜਾਣੂ ਹੋਣਾ ਚਾਹੀਦਾ ਹੈ ਅਤੇ ਗੁਰੂ ਸਾਹਿਬ ਦੇ ਦਰਸਾਏ ਮਾਰਗ ਤੇ ਚੱਲਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਦੇ ਕੋਲੋਂ ਸਾਨੂੰ ਸੇਵਾ, ਨਿਮਰਤਾ ਅਤੇ ਸਿਮਰਨ ਦਾ ਸੁਨੇਹਾ ਮਿਲਦਾ ਹੈ ਅਤੇ ਆਪਣੀ ਜ਼ਿੰਦਗੀ ਜੀਣ ਦੇ ਲਈ ਇੱਕ ਨਵਾਂ ਰਾਹ ਮਿਲਦਾ ਹੈ।
ਅੱਜ ਅਸੀਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸਾਡੀ ਬਟਾਲੀਅਨ ਵੱਲੋਂ ਇੱਥੇ ਜਲ ਦੀ ਸੇਵਾ ਕੀਤੀ ਜਾ ਰਹੀ ਹੈ, ਜੋ ਕਿ ਸਵੇਰੇ 9 ਵਜੇ ਅਸੀਂ ਆਰੰਭ ਕੀਤੀ ਸੀ ਔਰ ਤਕਰੀਬਨ ਤਕਰੀਬਨ 3 ਵਜਣ ਜਾ ਰਹੇ ਨੇ। ਅਜੇ ਹੁਣ ਸਾਡੇ ਨੌਜਵਾਨ ਜੋ ਕਿ ਇਸ ਸੇਵਾ ਨੂੰ ਸਮਾਪਤ ਕਰਦੇ ਹੋਏ ਕਲੋਜ਼ ਕਰ ਰਹੇ ਨੇ ਤੇ ਅਸੀਂ ਸਾਰੇ ਹੀ ਪਿੰਡਾਂ ਵਾਲਿਆਂ ਨੂੰ ਔਰ ਦੇਸ਼ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪਣਾ ਕੀ ਆ ਕਿ ਤੁਹਾਡੇ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਆਪਣੇ ਸ਼ਹੀਦੀ ਦਿਹਾੜਿਆਂ ਨੂੰ ਯਾਦ ਕਰਦੇ ਹੋਏ, ਆਪਣੇ ਗੁਰੂ ਮਹਾਰਾਜ ਦੀ ਹਜ਼ੂਰੀ ਭਰਦੇ ਹੋਏ ਆਪਣੇ ਪਿੰਡਾਂ ਵਿੱਚ ਲੰਗਰ ਲਾਓ, ਤਾਂ ਜੋ ਇਸ ਸਿਖਰ ਦੁਪਹਿਰ ਦੇ ਵਿੱਚ ਆਉਣ ਜਾਣ ਵਾਲੇ ਜੋ ਵਸਨੀਕ ਨੇ, ਰਾਹੀ ਨੇ, ਉਹਨਾਂ ਨੂੰ ਥੋੜ੍ਹੀ ਠੰਡਕ ਮਿਲ ਸਕੇ। ਧੰਨਵਾਦ ਜੀ।
ਖਾਲਸਾ ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਸਿਪਾਹੀ ਗੁਰਮਨਦੀਪ ਸਿੰਘ।
ਕੀ ਕਹਿਣਾ ਚਾਹੋਗੇ?
ਹਾਂਜੀ, ਕਹਿਣਾ ਚਾਹੁੰਦੇ ਅਸੀਂ ਇਹ ਆ ਕਿ ਮਤਲਬ ਜੋ ਵੀ ਆ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਆ ਜੀ, ਜਿੱਦਾਂ ਕਿ ਸਿਵਲ 'ਚ ਮਨਾ ਰਹੇ, ਉੱਦਾਂ ਹੀ ਮਹਾਰਾਜ ਦਾ ਮਤਲਬ ਇੱਥੇ ਵੀ ਜੋ ਸਿੱਖ ਨੌਜਵਾਨ ਸਾਡੇ ਰੈਜੀਮੈਂਟ ਦੇ ਵਿੱਚ ਉਹ ਵੀ ਮਤਲਬ ਪੂਰਾ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਮਤਲਬ ਜਿੰਨਾ ਵੀ ਹੋ ਰਿਹਾ ਕਰ ਰਹੇ ਹਾਂ ਜੀ। ਮਤਲਬ ਲੰਗਰ ਲਗਾਇਆ ਜੀ ਇੱਥੇ ਸੁਬਾਹ ਦਾ ਤੇ ਬਹੁਤ ਵਧੀਆ ਸਾਰਿਆਂ ਦਾ ਸਹਿਯੋਗ ਹੈ ਜੀ। ਤੇ ਇਹ ਕਹਿਣਾ ਚਾਹੁੰਦੇ ਹਾਂ ਕਿ ਮਤਲਬ ਜੋ ਵੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜੋ ਸਿੱਖੀ ਤੋਂ ਸਾਡੇ ਮਤਲਬ ਪੰਜਾਬ ਦੇ ਲੋਕ ਨੌਜਵਾਨੀ ਦੂਰ ਹੋ ਰਹੀ ਆ, ਇਹਨਾਂ ਨੂੰ ਚਾਹੀਦਾ ਕਿ ਸਿੱਖੀ ਵੱਲੇ ਵੱਧ ਚੜ੍ਹ ਕੇ ਮਤਲਬ ਹਿੱਸਾ ਲੈਣਾ ਚਾਹੀਦਾ, ਕਿ ਮਤਲਬ ਸਿੱਖੀ ਸਰੂਪ ਦੇ ਵਿੱਚ ਆਉਣਾ ਚਾਹੀਦਾ, ਜੋ ਕਿ ਸਾਡੇ ਗੁਰੂਆਂ ਮਹਾਰਾਜ ਨੇ ਜਿੰਨੇ ਤਸੀਹੇ ਝੱਲੇ ਸਾਡੇ ਲਈ, ਤੇ ਸਾਡਾ ਇਤਿਹਾਸ ਬਹੁਤ ਹੀ ਤਕੜਾ ਹੈ ਜੋ ਕਿ ਮੰਨਣਯੋਗ ਆ ਪੂਰੇ ਵਰਲਡ ਵਾਈਡ ਦੇ ਵਿੱਚ, ਕਿ ਇਹੋ ਜਿਹਾ ਇਤਿਹਾਸ ਕਿਸੇ ਵੀ ਮਤਲਬ ਧਰਮ ਦਾ ਨਹੀਂ ਆ। ਇਸ ਕਰਕੇ ਕਿ ਸਾਡੀ ਜੋ ਵੀ ਨੌਜਵਾਨ ਪੀੜ੍ਹੀ ਆ, ਇਹਨਾਂ ਨੂੰ ਇਹ ਆ ਕਿ ਮਤਲਬ ਜੋ ਵੀ ਅੱਜ ਕੱਲ੍ਹ ਬੱਚੇ ਛੋਟੇ ਆ, ਵੱਡੇ ਆ, ਇਹਨਾਂ ਨੂੰ ਇਤਿਹਾਸ ਦੇ ਨਾਲ ਜੁੜਨਾ ਚਾਹੀਦਾ ਵਾ, ਜੋ ਕਿ ਸਕੂਲਾਂ ਕਾਲਜਾਂ ਦੇ ਵਿੱਚ ਵੀ ਸਾਡਾ ਇਤਿਹਾਸ ਖਤਮ ਹੋ ਰੱਖਿਆ ਵਾ। ਇਸ ਕਰਕੇ ਜਿੰਨਾ ਵੀ ਹੋ ਸਕਦਾ ਸਾਡੇ ਇਤਿਹਾਸ ਦੇ ਨਾਲ ਸਾਡੇ ਲੋਕਾਂ ਨੂੰ ਜੁੜਨਾ ਚਾਹੀਦਾ।